ਕਾਂਗਰਸ ਬਹੁਤ ਮਾੜੀ ਐ ਸਿੱਖਾਂ ਦੀ ਮਾਰੂ ਪਾਰਟੀ ਐ ਗੰਦੀ ਐ ਕਾਂਗਰਸ ਕਿਵੇਂ ਗੰਦੀ ਐ ਬਾਈ ਜੀ ਦੱਸੋ ਕਾਂਗਰਸ ਨੇ ਗੁਰਦੁਆਰੇ ਦੇ ਪਾਠ ਕਰਨ ਵਾਲਾ ਸਾਈਕਲ ਤੇ ਚੱਲਣ ਵਾਲਾ ਜਿਹੜਾ ਰੋਲ ਲਾਉਣ ਜਾਂਦਾ ਸੀਗਾ ਗੁਰੂ ਦੇ ਘਰ ਦੀ ਉਹਨੂੰ ਮਿਸਤਰੀ ਜਾਤ ਦਾ ਉਹ ਦੇਸ਼ ਦਾ ਰਾਸ਼ਟਰਪਤੀ ਪੱਗ ਵਾਲਾ ਪਹਿਲਾ ਬਣਾਇਆ ਗਿਆਨੀ ਗਾਇਤ ਸਿੰਘ ਦੱਸੋ ਹੋਰ ਕਿਹੜੀ ਪਾਰਟੀ ਨੇ ਬਣਾਇਆ ਅੱਜ ਹਿੰਦੁਸਤਾਨ ਦੀ ਸਰਕਾਰ 'ਚ ਕੋਈ ਪੱਗ ਵਾਲਾ ਬੰਦਾ ਪੰਜਾਬ ਦਾ ਹੈ ਨਹੀਂ ਕਾਂਗਰਸ ਪਾਰਟੀ ਨੇ ਮਨਮੋਹਨ ਸਿੰਘ ਖੰਬੇ ਦੇ ਥੱਲੇ ਬਹਿ ਕੇ ਪੜ੍ਹਾਈ ਕਰਦਾ ਸੀ ਪੱਗ ਵਾਲਾ 10 ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਫਿਰ ਮਨਮੋਹਨ ਸਿੰਘ ਨੇ 75 ਸਾਲਾਂ ਦੀ ਆਜ਼ਾਦੀ 'ਚ ਕਦੇ ਫੌਜਾਂ ਦਾ ਜਨਰਲ ਪੱਗ ਵਾਲਾ ਨਹੀਂ ਬਣਿਆ ਅਸੀਂ ਮੋਲੇ ਬੰਦੇ ਸੀ ਉਹਨੇ ਦੋ ਜਨਰਲ ਬਣਾਏ ਉਹ ਨਹੀਂ ਬਣੂ ਇੱਕ ਜਨਰਲ ਜੇਗੇ ਸਿੰਘ ਤੇ ਜਨਰਲ ਵਿਕਰਮ ਸਿੰਘ ਆ ਜਿਹੜੇ ਐਸ ਸੀ ਭਰਾ ਨੇ ਆਪਣੇ ਫੇਰ ਮੱਜਬੀ ਸਿੱਖ ਜਾਦੇ ਆ ਕਿ ਰਵਿਦਾਸੀ ਇਹ ਭਰਾ ਜਾਦੇ ਮੱਜਬੀ ਸਿੱਖ ਸੀਗਾ ਗੂਟਾ ਸਿੰਘ ਰੰਗ ਕਾਲਾ ਪੱਠੇ ਪਾਇਆ ਕਰਦਾ ਸੀ ਪਤਾ ਕੀ ਬਣਾਇਆ ਬੀਬੀ ਜੀ ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ ਕਾਂਗਰਸ ਨੇ ਬਣਾਇਆ